ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਅਮਨਦੀਪ ਆ। ਮੈਂ ਚੰਗੀ, ਸੋਹਣੀ ਤੇ ਜਵਾਨ ਸੀ ਤੇ ਚੰਗੇ ਘਰ ਪਰਿਵਾਰ ਵਿੱਚ ਰਹਿਣ ਵਾਲੀ ਸੀ। ਮੈਂ ਆਪਣੇ ਪੇਕਿਆਂ ਘਰ ਵਿੱਚ ਬੜੀ ਐਸ਼ ਕੀਤੀ ਸੀ। ਮੇਰੇ ਮਾਂ-ਪਿਓ ਨੇ ਮੈਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ ਸੀ। ਮੈਂ ਤਿੰਨ ਭਰਾਵਾਂ ਦੀ ਇੱਕੋ ਇੱਕ ਭੈਣ ਸੀ। ਮੇਰੇ ਭਰਾ ਵੀ ਚੰਗਾ ਕਮਾਉਂਦੇ ਸੀ। ਜ਼ਮੀਨ ਤੋਂ ਕਾਫੀ ਕਮਾਈ ਹੁੰਦੀ ਸੀ। ਸਾਰੇ ਪਿੰਡ ਵਿੱਚੋਂ ਮੇਰੇ ਭਰਾ ਹੀ ਚੰਗਾ ਕਮਾਉਂਦੇ ਤੇ ਖਾਂਦੇ ਸੀ ਤੇ ਚੰਗਾ ਘਰ-ਬਾਰ ਬਣਾਇਆ ਸੀ। ਸਾਰੇ ਲੋਕ ਵੇਖ ਕੇ ਸੜਦੇ ਸੀ ਕਿ ਇਹਨਾਂ ਦੀ ਔਲਾਦ ਕਿੰਨੀ ਚੰਗੀ ਕਿਉਂ ਆ। ਮੈਂ ਵੀ ਆਪਣੀਆਂ ਭਾਬੀਆਂ ਦੇ ਨਾਲ ਖੇਤ ਵਿੱਚ ਕੰਮ ਕਰਦੀ ਤੇ ਗੱਡਿਆਂ ਦੇ ਗੱਡੇ ਪੱਠੇ ਲਿਆਉਂਦੀ ਤੇ ਪਸ਼ੂਆਂ ਨੂੰ ਵੀ ਨਾਲ ਸਾਂਭਦੀ ਹੁੰਦੀ ਸੀ। ਦੁੱਧ ਪਾਉਣ ਨਾਲ ਵੀ ਕਾਫੀ ਕਮਾਈ ਹੁੰਦੀ ਸੀ। ਕਿਸੇ ਚੀਜ਼ ਦੀ ਕਮੀ ਨਹੀਂ ਸੀ। ਹੌਲੀ-ਹੌਲੀ ਟਾਈਮ ਲੰਘਦਾ ਗਿਆ ਤੇ ਮੇਰੇ ਲਈ ਰਿਸ਼ਤੇ ਆਉਣ ਲੱਗ ਪਏ। ਮੈਂ ਬੜੀ ਸੋਹਣੀ ਸੁਨੱਖੀ ਸੀ। ਸਾਰੇ ਕਹਿੰਦੇ ਸੀ ਕਿ ਅਮਨਦੀਪ ਖੇਤਾਂ ਵਿੱਚ ਕੰਮ ਕਰਦੀ ਆ, ਘਰੇਲੂ ਕੰਮਾਂ ਵੱਲ ਧਿਆਨ ਦਿੰਦੀ ਆ, ਇਹਦਾ ਘਰ ਵਾਲਾ ਵੀ ਕੋਈ ਬੂਝੜ ਜਿਹਾ ਹੀ ਹੋਊਗਾ, ਕੋਈ ਚੰਗਾ ਬੰਦਾ ਤਾਂ ਇਹਦੇ ਨਾਲ ਵਿਆਹ ਨਹੀਂ ਕਰਵਾ ਸਕਦਾ। ਮੁੰਡੇ ਤਾਂ ਵੈਸੇ ਵੀ ਬੜੇ ਨੱਕ ਬੁੱਲ ਵੱਟਦੇ ਆ, ਕਿਸੇ ਬੂਝੜ ਜਿਹੇ ਮੁੰਡੇ ਨਾਲ ਵਿਆਹੀ ਜਾਊਗੀ। ਪਰ ਮੇਰੀ ਕਿਸਮਤ ਦਾ ਕਿਸੇ ਨੂੰ ਕੀ ਪਤਾ ਸੀ ਕਿ ਮੈਂ ਕਿਹੋ ਜਿਹੀ ਆ, ਮੈਂ ਕਿਸੇ ਚੰਗੇ ਮੁੰਡੇ ਦੇ ਲੜ ਲੱਗੂੰਗੀ ਜਾਂ ਫਿਰ ਕਿਸੇ ਬੂਝੜ ਜਿਹੇ ਦੇ, ਇਹ ਤਾਂ ਰੱਬ ਨੂੰ ਹੀ ਪਤਾ ਸੀ। ਮੈਂ ਆਪ ਕਦੀ ਨਹੀਂ ਸੋਚਿਆ ਸੀ ਕਿ ਮੈਨੂੰ ਇਹੋ ਜਿਹਾ ਘਰ ਵਾਲਾ ਮਿਲੂਗਾ। ਜਦੋਂ ਮੇਰੇ ਲਈ ਰਿਸ਼ਤਾ ਆਇਆ ਤਾਂ ਮੁੰਡੇ ਵਾਲਿਆਂ ਨੇ ਮੈਨੂੰ ਪਸੰਦ ਕਰ ਲਿਆ। ਮੇਰੇ ਘਰ ਦੇ ਬੜੇ ਖੁਸ਼ ਸੀ। ਘਰਦਿਆਂ ਨੇ ਵੀ ਮੁੰਡੇ ਨੂੰ ਪਸੰਦ ਕਰ ਲਿਆ। ਰਿਸ਼ਤਾ ਪੱਕਾ ਹੋ ਗਿਆ। ਮੇਰੇ ਡੈਡੀ ਨੇ ਪੁੱਛਿਆ ਕਿ ਮੁੰਡਾ ਕੀ ਕੰਮ ਕਰਦਾ, ਤਾਂ ਵਿਚੋਲਨ ਨੇ ਕਿਹਾ ਕਿ ਮੁੰਡਾ ਤਾਂ ਪੁਲਿਸ ਵਿੱਚ ਆ, ਸਰਕਾਰੀ ਨੌਕਰੀ ਕਰਦਾ। ਇਹ ਗੱਲ ਸੁਣ ਕੇ ਤਾਂ ਮੇਰੇ ਘਰਦਿਆਂ ਦੀ ਜਿਵੇਂ ਰੂਹ ਖੁਸ਼ ਹੋ ਗਈ ਸੀ ਕਿ ਸਾਡੀ ਧੀ ਨੂੰ ਇੰਨਾ ਸੋਹਣਾ ਮੁੰਡਾ ਤੇ ਚੰਗੀ ਨੌਕਰੀ ਕਰਨ ਵਾਲਾ ਮਿਲਿਆ। ਮੇਰੇ ਵਿੱਚ ਵੀ ਕੋਈ ਕਮੀ ਨਹੀਂ ਸੀ। ਮੈਂ ਵੀ ਬਿਲਕੁਲ ਸਹੀ ਸੀ। ਆਪਣੇ ਮਾਂ-ਪਿਓ ਦੀ ਇੱਜ਼ਤ ਨੂੰ ਸਾਂਭ ਕੇ ਰੱਖਿਆ ਸੀ। ਹਰ ਵੇਲੇ ਆਪਣੀਆਂ ਭਾਬੀਆਂ ਦੇ ਨਾਲ ਹੀ ਰਹਿੰਦੀ ਹੁੰਦੀ ਸੀ। ਇੱਕ ਮਿੰਟ ਵੀ ਮੈਂ ਕਿਸੇ ਤੋਂ ਪਰੇ ਨਹੀਂ ਹੁੰਦੀ ਸੀ। ਜੇ ਕੋਈ ਭਾਬੀ ਪੇਕੇ ਚਲੀ ਜਾਂਦੀ ਤਾਂ ਦੂਜਿਆਂ ਨਾਲ ਰਹਿੰਦੀ ਸੀ, ਕਿਉਂਕਿ ਕੁਝ ਚਿਰ ਪਹਿਲਾਂ ਹੀ ਮੇਰੀ ਮਾਂ ਮੈਨੂੰ ਛੱਡ ਕੇ ਚਲੀ ਗਈ ਸੀ। ਮੇਰਾ ਪਿਓ ਤੇ ਭਰਾਵਾਂ ਭਾਬੀਆਂ ਨੇ ਮੇਰਾ ਵਿਆਹ ਕਰਨ ਬਾਰੇ ਸੋਚ ਲਿਆ ਸੀ। ਉਦੋਂ ਮੈਂ ਸਿਰਫ 18 ਕੁ ਸਾਲ ਦੀ ਸੀ। ਮੈਂ ਪੜ੍ਹੀ ਲਿਖੀ ਵੀ ਕੋਈ ਜ਼ਿਆਦਾ ਨਹੀਂ ਸੀ। ਸਿਰਫ ਤੀਜੀ ਕਲਾਸ ਵਿੱਚੋਂ ਹੀ ਮੇਰੇ ਪਿਓ ਨੇ ਮੈਨੂੰ ਹਟਾ ਲਿਆ ਤੇ ਮੈਨੂੰ ਸਕੂਲ ਹੀ ਨਹੀਂ ਭੇਜਿਆ ਸੀ। ਉਦੋਂ ਲੋਕ ਕੁੜੀਆਂ ਨੂੰ ਘੱਟ ਹੀ ਪੜ੍ਹਾਉਂਦੇ ਹੁੰਦੇ ਸੀ, ਪਰ ਮੈਂ ਫਿਰ ਵੀ ਆਪਣੇ ਘਰ ਵਿੱਚ ਕਿਸੇ ਨਾਲ ਬਹਿਸ ਨਹੀਂ ਕੀਤੀ। ਮੇਰੀਆਂ ਭਾਬੀਆਂ ਤਾਂ 10-10 ਪੜ੍ਹੀਆਂ ਹੋਈਆਂ ਸੀ। ਚੰਗੀਆਂ, ਸੋਹਣੀਆਂ ਤੇ ਹੁਸ਼ਿਆਰ ਸੀ। ਕੰਮ ਕਰਨ ਨੂੰ ਵੀ ਬੜੀਆਂ ਤੇਜ਼ ਸੀ। ਉਹਨਾਂ ਨੇ ਤਾਂ ਘਰ ਦਾ ਸਾਰਾ ਸਿਸਟਮ ਸਾਂਭਿਆ ਹੋਇਆ ਸੀ। ਮੈਂ ਵੀ ਉਹਨਾਂ ਦੇ ਨਾਲ ਸਾਰਾ ਕੰਮ ਕਰਵਾਉਂਦੀ ਹੁੰਦੀ ਸੀ।
ਮੇਰੇ ਭਰਾ ਵੀ ਬਾਹਰ ਕੰਮ ਕਰਦੇ ਸੀ। ਮੇਰੇ ਪਿਓ ਨੇ ਸ਼ਰਾਬ ਦਾ ਠੇਕਾ ਚਲਾਇਆ ਹੋਇਆ ਸੀ। ਵੱਡਾ ਭਰਾ ਤੇ ਮੇਰਾ ਡੈਡੀ ਠੇਕਾ ਚਲਾਉਂਦੇ ਸੀ ਤੇ ਉੱਥੋਂ ਵੀ ਬੜੀ ਕਮਾਈ ਹੁੰਦੀ ਸੀ। ਸਾਡੀ ਕਾਫੀ ਚੜ੍ਹਾਈ ਸੀ। ਮੈਂ ਸੋਹਣੀ ਸੀ, ਇਸੇ ਕਰਕੇ ਮੈਨੂੰ ਮੇਰੇ ਸਹੁਰਿਆਂ ਨੇ ਪਸੰਦ ਕਰ ਲਿਆ ਤੇ ਦੂਜੀ ਗੱਲ, ਮੈਂ ਬਿਲਕੁਲ ਸਹੀ ਵੀ ਸੀ। ਮੈਂ ਆਪਣੀ ਇੱਜ਼ਤ ਨੂੰ ਸਾਂਭਿਆ ਹੋਇਆ ਸੀ, ਨਹੀਂ ਤਾਂ ਆਂਢ ਗੁਆਂਢ ਦੀਆਂ ਕੁੜੀਆਂ ਦੇ ਵਾਂਗ ਮੈਂ ਵੀ ਕਿਸੇ ਮੁੰਡੇ ਨਾਲ ਗੱਲਬਾਤ ਕਰ ਲੈਣੀ ਸੀ। ਪਰ ਮੈਂ ਇਹੀ ਸੋਚਿਆ ਸੀ ਕਿ ਮੇਰੀ ਮਾਂ ਮੇਰੇ ਕੋਲ ਨਹੀਂ, ਜਿਹੜੀ ਮੈਨੂੰ ਘਰਦਿਆਂ ਦੀਆਂ ਗੱਲਾਂ ਬਾਤਾਂ ਤੋਂ ਜਾਂ ਮਿਹਣਿਆਂ ਤੋਂ ਬਚਾ ਲਊਗੀ। ਹੁਣ ਤਾਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਹੀ ਜਿਉਣੀ ਪੈਣੀ ਆ, ਤਾਂ ਵੀ ਕਿਸੇ ਦੇ ਚੱਕਰ ਵਿੱਚ ਪੈ ਕੇ ਆਪਣੀ ਜ਼ਿੰਦਗੀ ਨੂੰ ਕਿਉਂ ਬਰਬਾਦ ਕਰਾਂ? ਸ਼ਾਇਦ ਰੱਬ ਨੇ ਮੈਨੂੰ ਚੰਗੀ ਮੱਤ ਵੀ ਦਿੱਤੀ ਹੋਈ ਸੀ। ਜਦੋਂ ਮੇਰੇ ਰਿਸ਼ਤੇ ਦਾ ਪਤਾ ਲੱਗਿਆ ਤਾਂ ਸਾਰੇ ਹੈਰਾਨ ਹੋ ਗਏ ਕਿ ਇਹਨੂੰ ਪੁਲਿਸ ਵਾਲਾ ਕਿੱਦਾਂ ਪਸੰਦ ਕਰ ਗਿਆ। ਇਹ ਤਾਂ ਅਨਪੜ੍ਹ ਗਵਾਰ ਘਰ ਦੇ ਕੰਮ ਕਰਨ ਜੋਗੀ ਆ ਤੇ ਇਹਨੂੰ ਨੌਕਰੀ ਕਰਨ ਵਾਲੇ ਨੇ ਕਿੱਦਾਂ ਪਸੰਦ ਕਰ ਲਿਆ। ਸਾਰਿਆਂ ਦੀ ਜ਼ੁਬਾਨ ਤੇ ਇੱਕੋ ਹੀ ਗੱਲ ਸੀ ਕਿ ਅਮਨਦੀਪ ਨੂੰ ਚੰਗਾ ਮੁੰਡਾ ਕਿੱਦਾਂ ਮਿਲ ਗਿਆ। 2 ਕੁ ਮਹੀਨੇ ਬਾਅਦ ਮੇਰਾ ਵਿਆਹ ਹੋ ਗਿਆ। ਮੈਂ ਜ਼ਿਆਦਾ ਪੜ੍ਹੀ ਲਿਖੀ ਨਹੀਂ ਸੀ, ਪਰ ਫਿਰ ਵੀ ਮੈਨੂੰ ਪੈਸੇ ਦਾ ਹਿਸਾਬ ਕਿਤਾਬ ਬਹੁਤ ਸੀ। ਘਰ ਵਿੱਚ ਇੰਨੇ ਪੈਸੇ ਆਉਂਦੇ ਸੀ ਤਾਂ ਮੈਨੂੰ ਬੜਾ ਹੀ ਹਿਸਾਬ ਸੀ। ਮੇਰਾ ਵੱਡਾ ਭਰਾ ਜਾਂ ਪਿਓ ਜਦੋਂ ਮੈਨੂੰ ਪੈਸੇ ਫੜਾਉਂਦੇ ਤਾਂ ਮੈਂ ਗਿਣ ਕੇ ਰੱਖਦੀ ਹੁੰਦੀ ਸੀ। ਮੈਨੂੰ ਪੂਰਾ ਪਤਾ ਸੀ ਕਿ ਕਿਹੜਾ ਨੋਟ ਕਿੰਨੇ ਦਾ। ਮੈਂ ਕੋਈ ਕਮਲੀ ਨਹੀਂ ਸੀ, ਸਿਰਫ ਪੜ੍ਹੀ ਲਿਖੀ ਹੀ ਘੱਟ ਸੀ, ਹੋਰ ਮੇਰੇ ਵਿੱਚ ਕੋਈ ਕਮੀ ਨਹੀਂ ਸੀ। ਜਦੋਂ ਮੇਰਾ ਵਿਆਹ ਹੋਇਆ ਤਾਂ ਮੈਂ ਆਪਣੇ ਸਹੁਰੇ ਘਰ ਗਈ। ਮੇਰੇ ਸਹੁਰਿਆਂ ਦੇ ਘਰ ਬਿਲਕੁਲ ਵੀ ਵਧੀਆ ਨਹੀਂ ਸੀ। ਇੱਕੋ ਹੀ ਕਮਰਾ ਸੀ, ਉਹ ਵੀ ਮੀਂਹ ਕਣੀ ਆਉਣ ਤੇ ਚੋਣ ਲੱਗ ਜਾਂਦਾ ਸੀ। ਮੈਂ ਤਾਂ ਆਪਣੇ ਚੰਗੇ ਘਰੋਂ ਗਈ ਸੀ। ਸਾਡਾ ਤਾਂ ਘਰ ਪੱਕਾ ਸੀ ਤੇ ਕਦੇ ਛੱਤਾਂ ਵੀ ਨਹੀਂ ਚੋਈਆਂ ਸੀ। ਮੇਰੇ ਘਰਦਿਆਂ ਨੇ ਘਰ ਨਹੀਂ ਦੇਖਿਆ, ਸਿਰਫ ਮੁੰਡਾ ਹੀ ਦੇਖ ਲਿਆ। ਮੈਂ ਆਪਣੇ ਘਰ ਵਾਲੇ ਨਾਲ ਬੜਾ ਗੁੱਸੇ ਹੁੰਦੀ ਸੀ। ਜਦੋਂ ਮੀਂਹ ਆਉਣ ਤੇ ਕੱਚੇ ਜਿਹੇ ਕਮਰੇ ਦੀ ਛੱਤ ਚੋ ਪੈਂਦੀ ਸੀ ਤਾਂ ਮੈਨੂੰ ਬੜੀ ਖਿਝ ਚੜ੍ਹਦੀ ਸੀ। ਮੈਂ ਆਪਣੇ ਭਰਾ ਨੂੰ ਕਹਿ ਦਿੱਤਾ ਸੀ ਕਿ ਮੈਨੂੰ ਕੋਈ ਦਾਜ ਦੀ ਕੋਈ ਚੀਜ਼ ਨਹੀਂ ਦੇਣੀ, ਇਹਨਾਂ ਦੇ ਘਰ ਤਾਂ ਸਮਾਨ ਰੱਖਣ ਨੂੰ ਕੋਈ ਥਾਂ ਹੀ ਨਹੀਂ ਆ। ਮੈਨੂੰ ਵੀ ਆਪਣੇ ਘਰ ਲੈ ਕੇ ਜਾਓ, ਜਿੰਨਾ ਚਿਰ ਇਹਨਾਂ ਦਾ ਘਰ ਨਹੀਂ ਬਣਦਾ। ਮੇਰੀ ਗੱਲ ਸੁਣ ਕੇ ਮੇਰਾ ਭਰਾ ਕਹਿਣ ਲੱਗਾ ਕਿ ਅਸੀਂ ਕੱਲ੍ਹ ਨੂੰ ਤੈਨੂੰ ਮਿਲਣ ਆਵਾਂਗੇ, ਤੂੰ ਫਿਕਰ ਨਾ ਕਰ। ਉਸ ਰਾਤ ਮੈਂ ਆਪਣੇ ਘਰ ਵਾਲੇ ਨਾਲ ਬੜਾ ਲੜੀ ਕਿ ਤੂੰ ਸਰਕਾਰੀ ਨੌਕਰੀ ਕਰਦਾ, ਫਿਰ ਵੀ ਤੇਰੇ ਤੋਂ ਇੱਕ ਕਮਰਾ ਨਹੀਂ ਬਣਿਆ, ਜਦ ਕਿ ਸਾਰੇ ਵੱਖ-ਵੱਖ ਆ, ਤੇਰੀ ਤਨਖਾਹ ਕਿੱਥੇ ਗਈ? ਮੇਰਾ ਘਰ ਵਾਲਾ ਮੇਰੇ ਨਾਲ ਗੁੱਸੇ ਹੋ ਗਿਆ। ਅਗਲੀ ਸਵੇਰ ਨੂੰ ਮੇਰੇ ਭਰਾ ਮੇਰੇ ਕੋਲ ਆਏ ਤੇ ਮੈਨੂੰ ਸਮਝਾਉਣ ਲੱਗੇ ਕਿ ਕੋਈ ਗੱਲ ਨਹੀਂ, ਘਬਰਾ ਨਾ, ਅਸੀਂ ਤੈਨੂੰ ਵਧੀਆ ਕਮਰਾ ਬਣਾ ਕੇ ਦੇਵਾਂਗੇ, ਪਰ ਤੂੰ ਆਪਣਾ ਘਰ ਵਸਾ। ਰੋਜ਼ ਘਰ ਦਾ ਕਰਕੇ ਕਲੇਸ਼ ਨਹੀਂ ਕਰੀਦਾ। ਮੈਂ ਵੀ ਕਹਿ ਦਿੱਤਾ ਕਿ ਮੇਰੇ ਤੋਂ ਨਹੀਂ ਇੱਦਾਂ ਦੇ ਘਰ ਵਿੱਚ ਰਹਿ ਹੁੰਦਾ, ਤੁਸੀਂ ਕੀ ਦੇਖਿਆ ਮੇਰਾ ਰਿਸ਼ਤਾ ਕਰਨ ਲੱਗੇ? ਮੇਰਾ ਭਰਾ ਮੈਨੂੰ ਹੌਸਲਾ ਦਿੰਦਾ ਸੀ, ਕਹਿੰਦਾ ਮੈਂ ਕੱਲ੍ਹ ਨੂੰ ਕਮਰਾ ਬਣਾਉਣਾ ਸ਼ੁਰੂ ਕਰਵਾ ਦੇਵਾਂਗਾ ਤੇ ਚੁੱਪ ਕਰਕੇ ਆਪਣਾ ਘਰ ਵਸਾ।
2 ਦਿਨ ਬਾਅਦ ਮੇਰੇ ਭਰਾ ਨੇ ਮਿਸਤਰੀ ਲਾਇਆ ਤੇ ਇੱਕ ਕਮਰਾ ਸ਼ੁਰੂ ਕੀਤਾ। ਥੋੜ੍ਹੇ ਦਿਨਾਂ ਵਿੱਚ ਕਮਰਾ ਪੂਰੀ ਤਰ੍ਹਾਂ ਤਿਆਰ ਹੋਇਆ। ਮੈਂ ਬੜੀ ਖੁਸ਼ੀ ਖੁਸ਼ ਹੋਈ। ਮੇਰੀ ਸੱਸ ਨੇ ਸਾਨੂੰ ਪਹਿਲਾਂ ਹੀ ਵੱਖ ਕਰ ਦਿੱਤਾ ਸੀ। ਮੈਂ ਆਪਣੇ ਕਮਰੇ ਵਿੱਚ ਸਾਰਾ ਕੁਝ ਸੈੱਟ ਕੀਤਾ। ਰੋਟੀ ਪਾਣੀ ਵੀ ਕਮਰੇ ਵਿੱਚ ਹੀ ਕਰਦੀ ਸੀ। ਮੈਨੂੰ ਬਾਹਰ ਚੁੱਲ੍ਹੇ ਤੇ ਕੰਮ ਕਰਨਾ ਚੰਗਾ ਨਹੀਂ ਲੱਗਦਾ, ਕਿਉਂਕਿ ਘਰ ਦਾ ਵਿਹੜਾ ਕੱਚਾ ਹੋਣ ਕਰਕੇ ਮਿੱਟੀ ਉੱਡਦੀ ਸੀ। ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਮੇਰੀ ਸੱਸ ਕਹਿੰਦੀ ਸੀ ਕਿ ਤੂੰ ਵਿਹੜੇ ਵਿੱਚ ਮਿੱਟੀ ਦਾ ਲੇਪ ਕਰ ਦਿਆ ਕਰ, ਫਿਰ ਘੱਟਾ ਮਿੱਟੀ ਨਹੀਂ ਉੱਡਦਾ। ਮੈਂ ਇੱਦਾਂ ਕਿੱਥੋਂ ਕਰਨਾ ਸੀ? ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਹੁਣ ਤੁਸੀਂ ਆਪਣੀ ਤਨਖਾਹ ਵਿੱਚੋਂ ਆਪਣਾ ਵਿਹੜਾ ਪੱਕਾ ਕਰਵਾ ਦਿਓ, ਨਾਲ ਹੀ ਕੱਚਾ ਜਿਹਾ ਕਮਰਾ ਵੀ ਢਾਹ ਦਿਓ। ਮੇਰਾ ਘਰ ਵਾਲਾ ਮੈਨੂੰ ਤਨਖਾਹ ਨਹੀਂ ਫੜਾਉਂਦਾ ਸੀ, ਉਹ ਆਪਣੇ ਕੋਲ ਹੀ ਰੱਖਦਾ ਸੀ ਜਾਂ ਫਿਰ ਮਾਂ ਨੂੰ ਅੱਧੇ ਪੈਸੇ ਦਿੰਦਾ ਸੀ। ਪਰ ਮੈਂ ਉਹਦੇ ਕੋਲੋਂ ਕਦੀ ਤਨਖਾਹ ਬਾਰੇ ਗੱਲ ਹੀ ਨਹੀਂ ਕੀਤੀ ਸੀ ਤੇ ਜੋ ਵੀ ਖਰਚਾ ਕਰਨਾ ਹੁੰਦਾ ਉਹ ਦੱਸ ਦਿੰਦੀ ਸੀ। ਫਿਰ ਮੈਂ ਪ੍ਰੈਗਨੈਂਟ ਹੋਈ ਤੇ ਸਾਰੇ ਬਹੁਤ ਖੁਸ਼ ਸੀ। ਕੁਝ ਮਹੀਨਿਆਂ ਬਾਅਦ ਮੈਂ ਮੁੰਡੇ ਨੂੰ ਜਨਮ ਦਿੱਤਾ। ਮੇਰੇ ਘਰ ਵਾਲੇ ਨੂੰ ਸਭ ਤੋਂ ਜ਼ਿਆਦਾ ਖੁਸ਼ੀ ਸੀ। ਕਹਿੰਦਾ ਸੀ ਕਿ ਮੇਰਾ ਮੁੰਡਾ ਵੀ ਵੱਡਾ ਹੋ ਕੇ ਸਰਕਾਰੀ ਨੌਕਰੀ ਕਰੂਗਾ। ਜਦੋਂ ਮੁੰਡਾ ਹੋਇਆ ਤਾਂ ਮੇਰੇ ਘਰ ਵਾਲੇ ਨੇ ਘਰ ਬਣਾਉਣਾ ਸ਼ੁਰੂ ਕੀਤਾ ਤੇ ਹੌਲੀ-ਹੌਲੀ ਸੋਹਣਾ ਘਰ ਬਣਾ ਦਿੱਤਾ। ਆਪਣੀ ਕਮਾਈ ਨਾਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੋਣ ਦਿੱਤੀ। ਜਦੋਂ ਘਰ ਬਣਿਆ ਤੇ ਮੇਰੇ ਪੇਕਿਆਂ ਨੇ ਮੇਰੇ ਮੁੰਡੇ ਦੇ ਪਹਿਲੇ ਜਨਮ ਦਿਨ ਤੇ ਬਹੁਤ ਦਾਜ ਦਿੱਤਾ। ਉਸ ਵੇਲੇ ਕੋਈ ਕੋਈ ਸਕੂਟਰ ਦਿੰਦਾ ਸੀ ਤੇ ਮੇਰੇ ਭਰਾ ਨੇ ਮੈਨੂੰ ਸਕੂਟਰ ਦਿੱਤਾ, ਕਿਉਂਕਿ ਮੇਰਾ ਘਰ ਵਾਲਾ ਬੱਸ ਤੇ ਡਿਊਟੀ ਜਾਂਦਾ ਸੀ, ਇਸੇ ਕਰਕੇ ਉਹਨੂੰ ਦਾਜ ਵਿੱਚ ਸਕੂਟਰ ਦਿੱਤਾ। ਉਦੋਂ ਮੈਂ ਬੜੀ ਖੁਸ਼ ਸੀ। ਸਾਰਾ ਘਰ ਮੇਰੇ ਦਾਜ ਨਾਲ ਭਰ ਗਿਆ ਸੀ। ਚਾਚੇ ਤਾਇਆਂ ਦੀਆਂ ਕੁੜੀਆਂ ਵਿੱਚੋਂ ਮੈਂ ਹੀ ਖੁਸ਼ ਤੇ ਅਮੀਰ ਸੀ। ਮੇਰੀ ਕਿਸਮਤ ਨੂੰ ਦੇਖ ਕੇ ਹਰ ਕੋਈ ਸੜਦਾ ਸੀ। ਨੌਕਰੀ ਦਾ ਕਰਕੇ ਮੇਰੀ ਆਪਣੇ ਘਰ ਵਾਲੇ ਨਾਲੋਂ ਜ਼ਿਆਦਾ ਟੌਰ ਸੀ, ਪਰ ਮੈਂ ਕਦੀ ਉਹਦੇ ਕੋਲੋਂ ਤਨਖਾਹ ਦਾ ਹਿਸਾਬ ਹੀ ਨਹੀਂ ਲਿਆ ਸੀ। ਬਸ ਮੈਨੂੰ ਘਰ ਤੇ ਘਰ ਵਿੱਚ ਹਰ ਚੀਜ਼ ਨਾਲ ਮਤਲਬ ਸੀ। ਮੇਰਾ ਮੁੰਡਾ ਹਜੇ ਸਾਲ ਦਾ ਹੋਇਆ ਸੀ ਤੇ ਮੈਂ ਫਿਰ ਪ੍ਰੈਗਨੈਂਟ ਹੋ ਗਈ। ਜਦੋਂ ਟਾਈਮ ਪੂਰਾ ਹੋਇਆ ਤਾਂ ਮੇਰੇ ਫਿਰ ਮੁੰਡਾ ਹੋਇਆ। ਮੈਂ ਦੋ ਬੱਚਿਆਂ ਦੀ ਮਾਂ ਬਣ ਗਈ। ਮੈਂ ਬੱਚੇ ਵੀ ਚੰਗੇ ਸਕੂਲ ਵਿੱਚ ਦਾਖਲ ਕਰਵਾਏ। ਮੇਰੀ ਜ਼ਿੰਦਗੀ ਬੱਚਿਆਂ ਦੇ ਵਿੱਚ ਲੰਘਣ ਲੱਗ ਪਈ। ਮੈਂ ਇਕੱਲੀ ਸੀ। ਮੇਰੀ ਸੱਸ ਨੇ ਸਾਨੂੰ ਅੱਡ ਕੀਤਾ ਸੀ, ਇਸ ਲਈ ਬੱਚਿਆਂ ਦੇ ਨਾਲ ਮੇਰਾ ਕੰਮ ਕਰਨਾ ਵੀ ਬੜਾ ਔਖਾ ਹੁੰਦਾ ਸੀ। ਜਦੋਂ ਬੱਚੇ ਸਕੂਲ ਜਾਂਦੇ ਤੇ ਮੇਰਾ ਘਰ ਵਾਲਾ ਡਿਊਟੀ ਜਾਂਦਾ, ਮੈਂ ਮਗਰੋਂ ਹੌਲੀ-ਹੌਲੀ ਘਰ ਦਾ ਸਾਰਾ ਕੰਮ ਕਰਦੀ ਸੀ। ਫਿਰ ਇੱਕ ਦਿਨ ਮੇਰਾ ਘਰ ਵਾਲਾ ਕਹਿੰਦਾ ਕਿ ਤੂੰ ਮੇਰੇ ਲਈ ਰੋਟੀ ਨਾ ਬਣਾਇਆ ਕਰ, ਮੈਂ ਆਪਣੀ ਰੋਟੀ ਥਾਣੇ ਲਾਗੇ ਹੋਟਲ ਤੋਂ ਹੀ ਲੈ ਲਊਂਗਾ, ਮੈਂ ਉੱਥੋਂ ਖਾ ਲਿਆ ਕਰੂੰਗਾ, ਤੂੰ ਬਸ ਆਪਣੀ ਤੇ ਬੱਚਿਆਂ ਦੀ ਰੋਟੀ ਬਣਾਇਆ ਕਰ। ਮੈਂ ਵੀ ਸੋਚਿਆ ਕਿ ਡਿਊਟੀ ਦਾ ਕਰਕੇ ਚੱਲ ਉੱਥੋਂ ਖਾ ਲਿਆ ਕਰੂਗਾ।
ਕਿਉਂਕਿ ਮੈਂ ਵੀ ਸਾਰਾ ਦਿਨ ਥੱਕ ਜਾਂਦੀ ਸੀ। ਉੱਪਰੋਂ ਸਵੇਰੇ ਸਵੇਰੇ ਤਿੰਨ ਜਾਣਿਆਂ ਲਈ ਰੋਟੀ ਬਣਾਉਣੀ ਤੇ ਫਿਰ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਣਾ ਬੜਾ ਔਖਾ ਹੁੰਦਾ ਸੀ। ਹਰ ਰੋਜ਼ ਇੱਦਾਂ ਹੀ ਹੁੰਦਾ, ਮੇਰਾ ਘਰ ਵਾਲਾ ਤਿਆਰ ਹੋ ਕੇ ਚਲਾ ਜਾਂਦਾ ਤੇ ਰੋਟੀ ਬਾਹਰੋਂ ਖਾ ਲੈਂਦਾ ਸੀ। ਮੈਂ ਤਾਂ ਕਦੀ ਆਪਣੇ ਘਰ ਵਾਲੇ ਤੇ ਸ਼ੱਕ ਵੀ ਨਹੀਂ ਕੀਤਾ ਸੀ, ਕਿਉਂਕਿ ਉਹ ਮੇਰੇ ਨਾਲ ਬਹੁਤ ਵਧੀਆ ਹੀ ਰਹਿੰਦਾ ਸੀ। ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਕਿਸੇ ਵੇਲੇ ਤਾਂ ਮੈਂ ਘਰੇ ਰਾਤ ਨੂੰ ਇਕੱਲੀ ਬੱਚਿਆਂ ਨਾਲ ਹੁੰਦੀ, ਕਿਉਂਕਿ ਕਦੀ-ਕਦੀ ਉਹ ਰਾਤ ਨੂੰ ਡਿਊਟੀ ਕਰਦਾ ਸੀ। ਮੈਂ ਬੜੇ ਹੌਸਲੇ ਜਿਹੇ ਨਾਲ ਰਹਿੰਦੀ ਸੀ। ਰਾਤ ਨੂੰ ਉਹ ਇੱਕ ਦੋ ਵਾਰ ਫੋਨ ਕਰ ਲੈਂਦਾ ਸੀ। ਹੌਲੀ-ਹੌਲੀ ਜ਼ਿੰਦਗੀ ਲੰਘਦੀ ਗਈ ਤੇ ਇੱਕ ਦਿਨ ਮੇਰੇ ਦੋਵੇਂ ਮੁੰਡੇ ਸਕੂਲ ਬੱਸ 'ਚੋਂ ਘਰ ਆਉਂਦੇ ਸੀ। ਮੇਰੇ ਵੱਡੇ ਮੁੰਡੇ ਦਾ ਧਿਆਨ ਮੇਰੇ ਘਰ ਵਾਲੇ ਤੇ ਪਿਆ। ਉਹ ਕਿਸੇ ਕੁੜੀ ਨਾਲ ਖੜ੍ਹਾ ਸੀ ਜੋ ਸ਼ਾਇਦ ਮੇਰੀ ਹੀ ਉਮਰ ਦੀ ਸੀ। ਘਰ ਆਉਂਦੇ ਹੀ ਮੈਨੂੰ ਕਹਿਣ ਲੱਗਾ ਕਿ ਮੰਮੀ, ਮੈਂ ਅੱਜ ਡੈਡੀ ਨੂੰ ਕਿਸੇ ਕੁੜੀ ਨਾਲ ਦੇਖਿਆ, ਪਰ ਡੈਡੀ ਦੀ ਡਿਊਟੀ ਤਾਂ ਥਾਣੇ ਹੁੰਦੀ ਆ ਜਾਂ ਫਿਰ ਕਿਤੇ ਹੋਰ, ਪਰ ਡੈਡੀ ਤਾਂ ਸ਼ਹਿਰ ਕਿਸੇ ਹੋਟਲ ਮੂਹਰੇ ਖੜ੍ਹਾ ਸੀ। ਉਹਦੇ ਨਾਲ ਕੋਈ ਹੋਰ ਪੁਲਿਸ ਵਾਲਾ ਵੀ ਨਹੀਂ ਸੀ, ਉਹ ਇਕੱਲਾ ਕਿਸੇ ਕੁੜੀ ਨਾਲ ਹੀ ਖੜ੍ਹਾ ਸੀ। ਇਹ ਸੁਣ ਕੇ ਤਾਂ ਮੇਰਾ ਕਲੇਜਾ ਕੰਬ ਗਿਆ, ਕਿਉਂਕਿ ਮੈਂ ਇਹ ਗੱਲ ਬਰਦਾਸ਼ਤ ਨਹੀਂ ਕਰ ਸਕਦੀ ਸੀ। ਮੈਂ ਤਾਂ ਇਹ ਸੋਚ-ਸੋਚ ਕੇ ਟੈਨਸ਼ਨ ਵਿੱਚ ਪੈ ਗਈ, ਕਿਉਂਕਿ ਮੁੰਡੇ ਦੀ ਗੱਲ ਸੱਚ ਮੰਨ ਕੇ ਮੈਂ ਆਪਣੇ ਘਰ ਵਾਲੇ ਨਾਲ ਕੋਈ ਗੱਲ ਨਹੀਂ ਕਰ ਸਕਦੀ ਸੀ। ਮੇਰਾ ਮੁੰਡਾ ਤਾਂ ਹਜੇ ਸਿਰਫ ਚੌਥੀ ਕਲਾਸ ਵਿੱਚ ਹੀ ਸੀ। ਜੇ ਮੈਂ ਆਪਣੇ ਘਰ ਵਾਲੇ ਕੋਲ ਕੋਈ ਗੱਲ ਕਰਦੀ, ਉਹਨੇ ਇਹਨੂੰ ਬੱਚਾ ਕਹਿ ਕੇ ਕੋਈ ਬਹਾਨਾ ਹੀ ਬਣਾ ਦੇਣਾ ਸੀ, ਕਿਉਂਕਿ ਉਹ ਬਹੁਤ ਚਲਾਕ ਸੀ, ਉਹਦੇ ਕੋਲ ਹਰ ਗੱਲ ਦਾ ਹੱਲ ਸੀ। ਮੈਂ ਵੀ ਬਿਨਾਂ ਵਜ੍ਹਾ ਘਰੇ ਕਲੇਸ਼ ਨਹੀਂ ਕਰਨਾ ਚਾਹੁੰਦੀ ਸੀ। ਮੈਂ ਇਹ ਗੱਲ ਦਿਲ ਵਿੱਚ ਰੱਖੀ ਤੇ ਆਪਣੇ ਮਨ ਨੂੰ ਸਮਝਾ ਲਿਆ ਸੀ ਕਿ ਹੋ ਸਕਦਾ ਉਹਨੂੰ ਕੋਈ ਕੰਮ ਹੋਵੇ ਜਾਂ ਉਸ ਕੁੜੀ ਦਾ ਕੋਈ ਮਸਲਾ ਹੱਲ ਕਰਨਾ ਹੋਊਗਾ। ਮੁਲਾਜ਼ਮ ਹੋਣ ਕਰਕੇ ਉਹਨੂੰ ਹਰ ਕਿਸੇ ਦੀ ਪ੍ਰੋਬਲਮ ਸੁਣਨੀ ਪੈਂਦੀ ਸੀ। ਮੈਨੂੰ ਆਪਣੇ ਘਰ ਵਾਲੇ ਤੇ ਬੜਾ ਯਕੀਨ ਸੀ। ਮੈਂ ਸੋਚਿਆ ਕਿ ਮੁੰਡਾ ਤਾਂ ਹਜੇ ਨਿਆਣਾ, ਉਹਨੂੰ ਇਹੋ ਜਿਹਾ ਕੁਝ ਨਹੀਂ ਪਤਾ। ਮੈਂ ਆਪਣੇ ਦਿਮਾਗ 'ਚੋਂ ਇਹ ਗੱਲ ਕੱਢ ਦਿੱਤੀ। ਫਿਰ ਇੱਕ ਦਿਨ ਬੱਚਿਆਂ ਨੂੰ ਛੁੱਟੀ ਸੀ ਤੇ ਮੇਰਾ ਘਰ ਵਾਲਾ ਵੀ ਘਰ ਸੀ। ਵੱਡਾ ਮੁੰਡਾ ਕੋਲ ਸੀ ਤੇ ਕਹਿੰਦਾ, ਡੈਡੀ, ਮੈਂ ਤੁਹਾਨੂੰ ਕਿਸੇ ਕੁੜੀ ਨਾਲ ਦੇਖਿਆ ਸੀ, ਸ਼ਹਿਰ ਦੇ ਹੋਟਲ ਕੋਲ ਤੁਸੀਂ ਖੜ੍ਹੇ ਸੀ। ਇਹ ਸੁਣ ਕੇ ਤਾਂ ਮੇਰੇ ਘਰ ਵਾਲੇ ਦੇ ਹੋਸ਼ ਉੱਡ ਗਏ। ਕਹਿੰਦਾ, ਤੂੰ ਕਿੱਥੇ ਸੀ? ਮੇਰਾ ਮੁੰਡਾ ਕਹਿੰਦਾ, ਡੈਡੀ, ਅਸੀਂ ਸਕੂਲ ਬੱਸ ਵਿੱਚ ਸੀ, ਉਦੋਂ ਹੀ ਮੈਂ ਤੁਹਾਨੂੰ ਦੇਖਿਆ ਸੀ। ਮੇਰੇ ਘਰ ਵਾਲੇ ਨੇ ਮੈਨੂੰ ਦੇਖਿਆ ਤੇ ਫਟਾਫਟ ਗੱਲ ਬਦਲ ਦਿੱਤੀ। ਕਹਿਣ ਲੱਗਾ, ਹਾਂ, ਉਹਨਾਂ ਦਾ ਕੋਈ ਰੌਲਾ ਚੱਲਦਾ ਸੀ, ਥਾਣੇ ਆਉਂਦੀ ਆ ਤਾਂ ਮੈਨੂੰ ਉੱਥੇ ਅਚਾਨਕ ਟੱਕਰ ਗਈ ਤੇ 2 ਕੁ ਮਿੰਟ ਗੱਲ ਕੀਤੀ ਤੇ ਚਲੀ ਗਈ। ਮੈਂ ਇਹ ਵੀ ਸੱਚ ਮੰਨ ਲਿਆ, ਪਰ ਆਪਣੇ ਘਰ ਵਾਲੇ ਦੇ ਮੂੰਹ ਦੇ ਉੱਡੇ ਰੰਗ ਮੈਨੂੰ ਉਹਦੇ ਤੇ ਸ਼ੱਕ ਕਰਨ ਲਈ ਮਜਬੂਰ ਕਰਦੇ ਸੀ। ਮੈਂ ਲੜਾਈ ਤੋਂ ਡਰਦੀ ਨੇ ਅੱਗੇ ਕੋਈ ਗੱਲ ਨਹੀਂ ਕੀਤੀ।
ਫਿਰ ਇੱਕ ਦਿਨ ਮੈਂ ਬੈਠੀ ਸੀ, ਮੈਂ ਉਹਨੂੰ ਫੋਨ ਕੀਤਾ ਕਿ ਤੁਸੀਂ ਕਿੱਥੇ ਆ? ਉਹ ਮੈਨੂੰ ਕਹਿੰਦਾ ਕਿ ਮੈਂ ਡਿਊਟੀ ਤੋਂ ਫ੍ਰੀ ਹੋ ਗਿਆ, ਥੋੜ੍ਹੇ ਟਾਈਮ 'ਚ ਘਰ ਆਊਂਗਾ। ਉਹਨੂੰ ਫ੍ਰੀ ਹੋਏ ਨੂੰ 2 ਘੰਟੇ ਹੋ ਗਏ, ਪਰ ਘਰ ਨਹੀਂ ਆਇਆ। ਮੈਂ ਆਪਣੇ ਵੱਡੇ ਮੁੰਡੇ ਨੂੰ ਗੁਆਂਢੀਆਂ ਦੇ ਮੁੰਡੇ ਨਾਲ ਸ਼ਹਿਰ ਭੇਜਿਆ ਤੇ ਚੰਗੀ ਤਰ੍ਹਾਂ ਸਮਝਾ ਦਿੱਤਾ। ਘਰ ਦਾ ਕੋਈ ਸਮਾਨ ਲੈਣ ਲਈ ਐਵੇਂ ਬਹਾਨਾ ਹੀ ਬਣਾ ਦਿੱਤਾ। ਜਦੋਂ ਮੇਰਾ ਵੱਡਾ ਮੁੰਡਾ ਸ਼ਹਿਰ ਗਿਆ ਤਾਂ ਉਹ ਉਸੇ ਹੋਟਲ ਕੋਲ ਦੀ ਲੰਘ ਕੇ ਗਏ। ਅੱਧੇ ਘੰਟੇ ਵਿੱਚ ਸ਼ਹਿਰੋਂ ਵਾਪਸ ਆਏ। ਗੁਆਂਢੀਆਂ ਦਾ ਮੁੰਡਾ ਆਪਣੇ ਘਰ ਚਲਾ ਗਿਆ ਤਾਂ ਮੇਰੇ ਮੁੰਡੇ ਨੇ ਦੱਸਿਆ ਕਿ ਡੈਡੀ ਦਾ ਮੋਟਰਸਾਈਕਲ ਉਸੇ ਹੋਟਲ ਮੂਹਰੇ ਹੀ ਖੜ੍ਹਾ ਸੀ। ਮੈਂ ਉਦੋਂ ਹੀ ਫੋਨ ਲਾਇਆ ਤਾਂ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਮੈਨੂੰ ਕੋਈ ਕੰਮ ਸੀ, ਮੈਂ ਵਕੀਲ ਨੂੰ ਮਿਲਣ ਗਿਆ ਸੀ। ਮੈਂ ਉਹਦੀ ਆਵਾਜ਼ ਤੋਂ ਝੂਠ ਨੂੰ ਫੜ ਲਿਆ, ਪਰ ਫਿਰ ਕੁਝ ਨਹੀਂ ਬੋਲੀ। ਮੇਰਾ ਬੜਾ ਦਿਲ ਕਰਦਾ ਸੀ ਕਿ ਮੈਂ ਆਪਣੇ ਪੇਕੇ ਤੇ ਸਹੁਰੇ ਇਕੱਠੇ ਕਰਕੇ ਇਹ ਗੱਲ ਕਰਾਂ। ਬਸ ਮੁੰਡਿਆਂ ਦੇ ਬਾਰੇ ਸੋਚ ਕੇ ਮੈਂ ਆਪਣੇ ਮਨ ਨੂੰ ਸਮਝਾ ਲਿਆ ਤੇ ਇਹ ਦੁੱਖ ਅੰਦਰੋਂ ਅੰਦਰੀ ਸਹਿਣ ਕਰਨ ਲੱਗ ਪਈ। ਇਹ ਗੱਲ ਨਹੀਂ ਸੀ ਕਿ ਮੇਰਾ ਘਰ ਵਾਲਾ ਮੈਨੂੰ ਖੁਸ਼ ਨਹੀਂ ਰੱਖਦਾ ਸੀ, ਉਹ ਮੇਰਾ ਬੜਾ ਧਿਆਨ ਰੱਖਦਾ ਸੀ। ਮਹਿੰਗੀਆਂ ਚੀਜ਼ਾਂ, ਸੋਹਣੇ ਸੂਟ ਤੇ ਹਰ ਚੀਜ਼ ਬਿਨਾਂ ਕਹੇ ਸਾਨੂੰ ਤਿੰਨਾਂ ਮਾਂ ਪੁੱਤਾਂ ਨੂੰ ਮਿਲਦੀ ਸੀ। ਹੌਲੀ-ਹੌਲੀ ਮੁੰਡੇ ਵੱਡੇ ਹੋਣ ਲੱਗ ਪਏ। ਮੇਰੀ ਅੱਧੀ ਜ਼ਿੰਦਗੀ ਇੱਦਾਂ ਹੀ ਲੰਘ ਗਈ, ਪਰ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਣ ਦਿੱਤਾ। ਬਸ ਮੇਰੇ ਵੱਡੇ ਮੁੰਡੇ ਨੂੰ ਸਭ ਪਤਾ ਸੀ। ਉਹ ਮੇਰਾ ਹੁਸ਼ਿਆਰ ਤੇ ਸਾਊ ਪੁੱਤ ਸੀ। ਜਦੋਂ ਉਹਨੇ 12 ਕਲਾਸਾਂ ਕੀਤੀਆਂ ਤਾਂ ਮੈਂ ਉਹਨੂੰ ਬਾਹਰ ਭੇਜਣ ਬਾਰੇ ਸੋਚਿਆ। ਇਹ ਗੱਲ ਮੈਂ ਆਪਣੇ ਘਰ ਵਾਲੇ ਕੋਲ ਕੀਤੀ ਤਾਂ ਝੱਟ ਉਹਨੇ ਮੁੰਡੇ ਦਾ ਪਾਸਪੋਰਟ ਬਣਾਇਆ ਤੇ ਕੁਝ ਮਹੀਨਿਆਂ ਵਿੱਚ ਪੁਰਤਗਾਲ ਭੇਜ ਦਿੱਤਾ। ਮੇਰਾ ਮੁੰਡਾ ਮੈਨੂੰ ਹੌਸਲਾ ਦਿੰਦਾ ਸੀ ਕਿ ਆਪਣੀ ਸਿਹਤ ਦਾ ਧਿਆਨ ਰੱਖੀਂ, ਐਵੇਂ ਕੋਈ ਗੱਲ ਦਿਲ ਤੇ ਨਹੀਂ ਲਾਉਣੀ, ਜਿੰਨਾ ਚਿਰ ਮੈਂ ਜਿਉਂਦਾ। ਉਹਦੀ ਇਹ ਗੱਲ ਸੁਣ ਕੇ ਮੇਰਾ ਸੀਨਾ ਚੌੜਾ ਹੋਇਆ ਸੀ। ਫਿਰ ਮੈਂ ਤੇ ਮੇਰਾ ਛੋਟਾ ਮੁੰਡਾ ਰਹਿ ਗਏ ਸੀ। ਉਹਨੂੰ ਆਪਣੇ ਪਿਓ ਦੀ ਕਰਤੂਤ ਦਾ ਪਤਾ ਹੀ ਨਹੀਂ ਸੀ, ਨਾ ਹੀ ਮੈਂ ਉਹਨੂੰ ਦੱਸਣਾ ਚਾਹੁੰਦੀ ਸੀ, ਕਿਉਂਕਿ ਉਹ ਆਪਣੇ ਪਿਓ ਦਾ ਬੜਾ ਤੇਹ ਕਰਦਾ ਸੀ। ਜਦੋਂ ਮੇਰੇ ਛੋਟੇ ਮੁੰਡੇ ਨੇ ਵੀ 12 ਕਲਾਸਾਂ ਕਰ ਲਈਆਂ ਤਾਂ ਮੇਰੇ ਵੱਡੇ ਮੁੰਡੇ ਨੇ ਉਹਨੂੰ ਵੀ ਬਾਹਰ ਭੇਜਣ ਦਾ ਕਿਹਾ। ਦੋਵਾਂ ਪਿਓ ਪੁੱਤਾਂ ਨੇ ਰਲ ਕੇ ਉਹਨੂੰ ਵੀ ਪੁਰਤਗਾਲ ਭੇਜ ਦਿੱਤਾ। ਮੈਂ ਇਕੱਲੀ ਹੀ ਰਹਿ ਗਈ ਸੀ। ਘਰੇ ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ ਸੀ। ਵੱਡਾ ਮੁੰਡਾ ਮੈਨੂੰ ਦਿਨ 'ਚੋਂ ਕਿੰਨੀ ਵਾਰ ਫੋਨ ਕਰਦਾ ਸੀ। ਮੇਰਾ ਘਰ ਵਾਲਾ ਤਾਂ ਆਜ਼ਾਦ ਪੰਛੀ ਬਣ ਗਿਆ। ਉਹ ਬੇਫਿਕਰ ਸੀ, ਮੁੰਡੇ ਬਾਹਰ ਸੀ, ਕੋਈ ਡਰ ਨਹੀਂ ਸੀ। ਆਪਣੀ ਅਯਾਸ਼ੀ ਕਰਦਾ ਤੇ ਜਦੋਂ ਦਿਲ ਕਰਦਾ ਘਰ ਆਉਂਦਾ। ਮੈਂ ਰਾਤ ਦਿਨ ਆਪਣੇ ਘਰ ਵਾਲੇ ਬਾਰੇ ਸੋਚਦੀ ਰਹਿੰਦੀ ਸੀ। ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਇੰਨੀ ਲੇਟ ਘਰ ਕਿਉਂ ਆਉਂਦੇ ਹੋ? ਮੈਂ ਵੀ ਇਕੱਲੀ ਹੀ ਰਹਿੰਦੀ ਹਾਂ, ਮੇਰਾ ਦਿਲ ਨਹੀਂ ਲੱਗਦਾ। ਅੱਗੋਂ ਮੈਨੂੰ ਕਹਿਣ ਲੱਗਾ ਕਿ ਮੈਂ ਮੁਲਾਜ਼ਮ ਬੰਦਾ, ਮੈਨੂੰ ਹਨੇਰਾ ਸਵੇਰਾ ਹੋ ਹੀ ਜਾਂਦਾ, ਤੂੰ ਆਰਾਮ ਨਾਲ ਸੌਂਇਆ ਕਰ।
ਮੈਂ ਉਹਦੀ ਗੱਲ ਨੂੰ ਦਿਮਾਗ ਵਿੱਚ ਰੱਖਿਆ ਤੇ ਆਪਣੇ ਵੱਡੇ ਮੁੰਡੇ ਨੂੰ ਦੱਸਿਆ। ਉਹ ਮੇਰਾ ਸਾਰਾ ਦੁੱਖ ਸੁੱਖ ਦੇਖਦਾ ਸੀ। ਉਹਨੇ ਮੈਨੂੰ ਆਪਣੇ ਕੋਲ ਰੱਖਣ ਦੀ ਗੱਲ ਕੀਤੀ। ਕਹਿਣ ਲੱਗਾ, ਮੰਮੀ ਤੂੰ ਮੇਰੇ ਕੋਲ ਆ ਜਾ, ਮੈਂ ਤੈਨੂੰ ਆਪਣੇ ਕੋਲ ਰੱਖੂੰਗਾ ਤੇ ਡੈਡੀ ਨੂੰ ਰਹਿਣ ਦੇ ਇਕੱਲੇ ਨੂੰ। 6 ਮਹੀਨੇ ਹੋਏ ਤੇ ਮੇਰੇ ਮੁੰਡੇ ਨੇ ਮੈਨੂੰ ਮਿਲਣ ਬਹਾਨੇ ਆਪਣੇ ਕੋਲ ਸੱਦ ਲਿਆ। ਜਦੋਂ ਮੈਂ ਉੱਥੇ ਗਈ ਤਾਂ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਘੁੰਮਣ ਫਿਰਨ ਦਾ ਵੀਜ਼ਾ ਖਤਮ ਹੋਣ ਤੋਂ ਪਹਿਲਾਂ ਹੀ ਆ ਜਾਈਂ। ਪਰ ਫਿਰ ਇਹ ਗੱਲ ਸੁਣ ਕੇ ਮੇਰੇ ਵੱਡੇ ਮੁੰਡੇ ਨੇ ਉਹਨੂੰ ਕਹਿ ਦਿੱਤਾ ਕਿ ਡੈਡੀ, ਅਸੀਂ ਤਿੰਨਾਂ ਨੇ ਹੁਣ ਇੱਥੇ ਹੀ ਰਹਿਣਾ, ਤੁਸੀਂ ਆਪਣੀ ਬਾਹਰ ਵਾਲੀ ਨੂੰ ਹੀ ਘਰ ਰੱਖ ਲਓ। ਮੰਮੀ ਨੇ ਬਹੁਤ ਕੁਝ ਬਰਦਾਸ਼ਤ ਕਰ ਲਿਆ, ਹੁਣ ਨਹੀਂ ਉਹਨਾਂ ਨੇ ਤੇਰੇ ਨਾਲ ਰਹਿਣਾ, ਸਾਨੂੰ ਸਭ ਪਤਾ, ਤੂੰ ਬਾਹਰ ਅਯਾਸ਼ੀ ਮਾਰਦਾ, ਅਸੀਂ ਤਾਂ ਲੜਾਈ ਤੇ ਬੇਇੱਜ਼ਤੀ ਤੋਂ ਡਰਦਿਆਂ ਨੇ ਕੋਈ ਗੱਲ ਨਹੀਂ ਕੀਤੀ, ਹੁਣ ਤੁਸੀਂ ਖੁੱਲ੍ਹ ਕੇ ਅਯਾਸ਼ੀ ਮਾਰੋ। ਮੇਰਾ ਘਰ ਵਾਲਾ ਇਹ ਸੁਣ ਕੇ ਤਾਂ ਚੁੱਪ ਹੋ ਗਿਆ। ਉਹਨੂੰ ਕੋਈ ਗੱਲ ਨਹੀਂ ਆਉਂਦੀ ਸੀ। ਕੋਈ 10 ਲੱਖ ਦਾ ਕਰਜ਼ਾ ਵੀ ਉਹਦੇ ਸਿਰ ਸੀ, ਉਹਨੂੰ ਹੀ ਕਰਜ਼ਾ ਲਾਹੁਣਾ ਪੈਣਾ ਸੀ। ਅਸੀਂ ਤਾਂ ਹੁਣ ਉਹਦੇ ਨਾਲ ਕੋਈ ਲਿੰਕ ਨਹੀਂ ਰੱਖਣਾ ਚਾਹੁੰਦੇ ਸੀ। ਉਹ ਸਾਨੂੰ ਪਾਗਲ ਬਣਾਉਂਦਾ ਸੀ ਕਿ ਆਪਣੀ ਖੁਸ਼ੀ ਲਈ ਪਤਾ ਨਹੀਂ ਉਹ ਕੀ ਕੁਝ ਕਰਦਾ ਸੀ। ਮੇਰੇ ਮੁੰਡੇ ਨੇ ਵੀ ਮੈਨੂੰ ਚੁੱਪ ਰਹਿਣ ਲਈ ਕਿਹਾ ਤੇ ਚਲਾਕੀ ਨਾਲ ਸਾਨੂੰ ਮਾਂ ਪੁੱਤਾਂ ਨੂੰ ਵੀ ਆਪਣੇ ਕੋਲ ਸੱਦ ਲਿਆ ਤੇ ਫਿਰ ਪਿੰਡ ਆਉਣ ਹੀ ਨਹੀਂ ਦਿੱਤਾ। ਮੇਰਾ ਘਰ ਵਾਲਾ ਮੇਰੇ ਨਾਲ ਗੱਲ ਕਰਦਾ ਸੀ, ਨਾਲੇ ਮਿੰਨਤਾਂ ਕਰਦਾ ਸੀ ਕਿ ਤੂੰ ਆ ਜਾ, ਮੈਂ ਨਹੀਂ ਹੁਣ ਏਦਾਂ ਕੁਝ ਵੀ ਕਰਦਾ, ਮੇਰੇ ਤੋਂ ਜੋ ਗਲਤੀ ਹੋ ਗਈ, ਮੈਂ ਤਾਂ ਪੈਸੇ ਨਾਲ ਅੰਨ੍ਹਾ ਹੋ ਗਿਆ ਸੀ, ਮੈਂ ਵੀ ਤੁਹਾਡੇ ਤਿੰਨਾਂ ਤੋਂ ਬਿਨਾਂ ਕੁਝ ਨਹੀਂ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਬਾਹਰ ਕੁੜੀਆਂ ਆਪ ਮੇਰੇ ਮਗਰ ਫਿਰਦੀਆਂ, ਤੂੰ ਆ ਜਾ, ਮੈਂ ਤੇਰੇ ਨਾਲ ਬਿਲਕੁਲ ਸਹੀ ਰਹੂੰਗਾ, ਹੁਣ ਤੈਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗਾ। ਪਰ ਇਹ ਗੱਲ ਮੰਨਣ ਲਈ ਮੇਰਾ ਵੱਡਾ ਮੁੰਡਾ ਤਿਆਰ ਨਹੀਂ ਸੀ। ਉਹ ਕਹਿੰਦਾ ਸੀ, ਹੁਣ ਨਹੀਂ ਅਸੀਂ ਇੱਧਰ ਆਉਣਾ, ਵਿਆਹ ਕਰਵਾ ਲੈਣਾ ਤੇ ਅਸੀਂ ਇੱਥੇ ਹੀ ਰਹਿਣਾ, ਅਸੀਂ ਦੋਨਾਂ ਭਰਾਵਾਂ ਨੇ, ਤੇ ਤੂੰ ਆਪਣੀ ਜ਼ਿੰਦਗੀ 'ਚੋਂ ਐਸ਼ ਕਰ। ਕੁਝ ਦਿਨ ਮੇਰਾ ਘਰ ਵਾਲਾ ਫੋਨ ਕਰਦਾ ਰਿਹਾ, ਅਸੀਂ ਫੋਨ ਤੇ ਕੋਈ ਗੱਲ ਨਹੀਂ ਕੀਤੀ। ਮੇਰੇ ਮੁੰਡਿਆਂ ਨੇ ਆਪਣੀ ਸੈਟਿੰਗ ਕਰ ਲਈ ਸੀ। ਹਜੇ ਮਹੀਨਾ ਵੀ ਇਸ ਗੱਲ ਨੂੰ ਨਹੀਂ ਹੋਇਆ ਕਿ ਉਹਨੇ ਦੂਜਾ ਵਿਆਹ ਉਸੇ ਕੁੜੀ ਨਾਲ ਕਰਵਾ ਲਿਆ ਤੇ ਆਪਣਾ ਘਰ ਵਸਾ ਲਿਆ। ਮੇਰੀ ਦਰਾਣੀ ਨੇ ਮੈਨੂੰ ਫੋਨ ਕੀਤਾ, ਕਹਿੰਦੀ ਭਾਜੀ ਨੇ ਤਾਂ ਕੋਈ ਕੁੜੀ ਘਰ ਰੱਖ ਲਈ ਆ, ਦੀਦੀ ਤੁਸੀਂ ਆ ਜਾਓ ਤੇ ਆਪਣਾ ਘਰ ਵਸਾਓ। ਮੈਂ ਉਹਨੂੰ ਸਾਰੀ ਗੱਲ ਦੱਸੀ ਤੇ ਉਹ ਵੀ ਹੈਰਾਨ ਹੋ ਗਈ, ਕਹਿੰਦੀ ਅਸੀਂ ਤਾਂ ਕਦੀ ਇਹ ਸੋਚਿਆ ਹੀ ਨਹੀਂ ਸੀ ਕਿ ਤੁਹਾਡੇ ਨਾਲ ਇੱਦਾਂ ਵੀ ਹੋਊਗਾ। ਚੰਗਾ ਹੋਇਆ ਤੁਸੀਂ ਬੱਚੇ ਸੈੱਟ ਕਰ ਦਿੱਤੇ ਤੇ ਤੁਹਾਡੀ ਜ਼ਿੰਦਗੀ ਵੀ ਬਰਬਾਦ ਹੋਣ ਤੋਂ ਬਚ ਗਈ। ਮੈਂ ਵੀ ਸੋਚਿਆ ਕਿ ਮਹੀਨਾ ਪਹਿਲਾਂ ਮੇਰੀਆਂ ਮਿੰਨਤਾਂ ਕਰਦਾ ਸੀ, ਹੁਣ ਉਹਨੂੰ ਘਰ ਲੈ ਕੇ ਆ ਗਿਆ।
ਇਹੋ ਜਿਹੇ ਨੇ ਕਿੱਥੋਂ ਉਹਨੂੰ ਛੱਡ ਦੇਣਾ ਸੀ। ਮੇਰੀ ਜ਼ਿੰਦਗੀ ਨਰਕ ਬਣ ਜਾਣੀ ਸੀ। ਮੈਂ ਪੇਕੇ ਵੀ ਨਹੀਂ ਜਾ ਕੇ ਬਹਿ ਸਕਦੀ ਸੀ। ਚੰਗਾ ਹੋਇਆ ਮੈਂ ਕਿਸੇ ਕੋਲ ਗੱਲ ਕਰਕੇ ਰੌਲਾ ਨਹੀਂ ਪਾਇਆ, ਨਹੀਂ ਤਾਂ ਅਸੀਂ ਤਿੰਨਾਂ ਨੇ ਰੁਲ ਜਾਣਾ ਸੀ। ਮੇਰਾ ਘਰ ਵਾਲਾ ਤਾਂ ਸਿਰਫ ਆਪਣੇ ਮਤਲਬ ਲਈ ਹੀ ਮੈਨੂੰ ਰੱਖਦਾ ਸੀ। ਉਹ ਪਤਾ ਨਹੀਂ ਕਿੰਨੇ ਚਿਰ ਦਾ ਉਸ ਕੁੜੀ ਨਾਲ ਸੈੱਟ ਸੀ। ਜੇ ਇਹ ਗੱਲ ਸੀ ਤਾਂ ਉਹ ਮੇਰੇ ਨਾਲ ਵਿਆਹ ਹੀ ਨਾ ਕਰਵਾਉਂਦਾ। ਹੌਲੀ-ਹੌਲੀ ਮੈਂ ਉਹਦੇ ਬਾਰੇ ਸੋਚਣਾ ਹੀ ਛੱਡ ਦਿੱਤਾ ਤੇ ਆਪਣੀ ਜ਼ਿੰਦਗੀ ਵਧੀਆ ਜਿਉਣ ਲੱਗ ਪਈ। ਮੇਰੀ ਦਰਾਣੀ ਮੇਰੇ ਨਾਲ ਗੱਲ ਕਰਦੀ ਤੇ ਮੇਰੇ ਪੇਕੇ ਵੀ ਮੇਰੇ ਨਾਲ ਗੱਲ ਕਰਦੇ ਸੀ। ਹੌਲੀ-ਹੌਲੀ ਸਾਰੀ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ। ਫਿਰ ਮੈਨੂੰ ਮੇਰੀ ਦਰਾਣੀ ਨੇ ਦੱਸਿਆ ਕਿ ਜਿਸ ਕੁੜੀ ਨੂੰ ਮੇਰੇ ਘਰ ਵਾਲੇ ਨੇ ਘਰ ਰੱਖਿਆ ਸੀ, ਉਹ ਬਾਂਝ ਸੀ, ਕਦੇ ਵੀ ਬੱਚੇ ਨੂੰ ਜਨਮ ਨਹੀਂ ਦੇ ਸਕਦੀ। ਉਹਨਾਂ ਨੇ ਕਿਸੇ ਕੋਲੋਂ ਮੁੰਡਾ ਮੁੱਲ ਲੈ ਲਿਆ ਸੀ। ਆਪਣੇ ਬੁਢੇਪੇ ਨੂੰ ਸਾਂਭਣ ਕਰਕੇ ਕਿਸੇ ਬੇਗਾਨੀ ਉਹ ਔਲਾਦ ਨੂੰ ਪਾਲਣ ਲੱਗ ਪਿਆ, ਪਰ ਮੇਰੇ ਘਰ ਵਾਲੇ ਤੋਂ ਆਪਣੀ ਔਲਾਦ ਤੇ ਘਰ ਵਾਲੀ ਸਾਂਭ ਨਹੀਂ ਹੋਈ। ਬਸ ਆਪਣੀ ਅਯਾਸ਼ੀ ਦਾ ਕਰਕੇ ਉਹਨੂੰ ਇਹ ਦਿਨ ਦੇਖਣੇ ਪਏ। ਇੱਕ ਦਿਨ ਮੇਰੀ ਦਰਾਣੀ ਨੇ ਦੱਸਿਆ ਕਿ ਮੇਰੇ ਘਰ ਵਾਲੇ ਨੂੰ ਉਹ ਕੁੜੀ ਵੀ ਛੱਡ ਕੇ ਚਲੀ ਗਈ ਤੇ ਕਾਫੀ ਪੈਸੇ ਵੀ ਉਹਦੇ ਕੋਲੋਂ ਲੁੱਟ ਕੇ ਲੈ ਗਈ। ਬੇਸ਼ੱਕ ਮੇਰੇ ਘਰ ਵਾਲੇ ਕੋਲ ਸਰਕਾਰੀ ਨੌਕਰੀ ਸੀ, ਬਹੁਤ ਪੈਸਾ ਸੀ, ਕਿਤੇ ਵੀ ਆਪਣੀ ਭੁੱਖ ਪੂਰੀ ਕਰ ਸਕਦਾ ਸੀ, ਪਰ ਉਹਨੂੰ ਜ਼ਿੰਦਗੀ ਵਿੱਚ ਘਰ ਪਰਿਵਾਰ ਦਾ ਸੁੱਖ ਨਹੀਂ ਮਿਲਿਆ ਤੇ ਇੱਦਾਂ ਦੇ ਪੈਸੇ ਤੇ ਅਯਾਸ਼ੀ ਨੂੰ ਕੀ ਕਰਨਾ। ਮੈਂ ਤਾਂ ਬਿਲਕੁਲ ਆਪਣੇ ਘਰ ਵਾਲੇ ਨੂੰ ਛੱਡ ਦਿੱਤਾ। ਅੱਜ ਤੱਕ ਉਹਦੀ ਹਵਾ ਵੱਲ ਵੀ ਨਹੀਂ ਧਿਆਨ ਦਿੱਤਾ। ਮੇਰੇ ਵੱਲੋਂ ਮਰੇ ਤੇ ਚਾਹੇ ਜੀਵੇ, ਮੈਨੂੰ ਉਹਦੀ ਕੋਈ ਪਰਵਾਹ ਨਹੀਂ। ਮੈਂ ਆਪਣੀ ਜ਼ਿੰਦਗੀ ਵਿੱਚ ਪੋਤੇ ਪੋਤਿਆਂ ਵਿੱਚ ਹੁਣ ਬਿਜੀ ਹੋ ਗਈ
ਤੇ ਆਪਣੇ ਘਰ ਵਾਲੇ ਨਾਲ ਕੋਈ
ਸਾਂਝ ਨਹੀਂ ਰੱਖੀ। ਹੁਣ ਬੜੀ ਖੁਸ਼ ਹਾਂ।
ਮੈਂ ਆਪਣੀ ਜ਼ਿੰਦਗੀ ਵਿੱਚ
ਹਾਂਜੀ ਦੋਸਤੋ, ਇਹ ਇੱਕ ਭੈਣ ਦੀ ਹੱਡ ਬੀਤੀ ਸੱਚੀ ਦਰਦ ਭਰੀ ਕਹਾਣੀ ਹੈ। ਕਹਾਣੀ ਬਾਰੇ ਤੁਹਾਡੇ ਕੀ ਖਿਆਲ ਨੇ? ਆਪਣੇ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਕਿ ਉਸ ਭੈਣ ਦੇ ਮੁੰਡੇ ਨੇ ਤੇ ਉਸ ਭੈਣ ਨੇ ਜੋ ਕੀਤਾ ਸਹੀ ਕੀਤਾ। ਆਪਣੀ ਰਾਏ ਜ਼ਰੂਰ ਦੱਸਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।